ਬੀਤੇ 2-3 ਦਿਨ ਪਹਿਲਾਂ ਜੰਮੂ ਕਸ਼ਮੀਰ ਦੇ ਵਿੱਚ ਜੋ ਵੀ ਆਤੰਕਵਾਦੀ ਘਟਨਾਵਾਂ ਹੋਈਆਂ, ਖਾਸ ਕਰ ਸ਼ਰਧਾਲੂਆਂ ਦੀ ਬੱਸ ਦੇ ਉੱਤੇ, ਔਰ ਉਹਦੇ ਇਲਾਵਾ ਪਹਿਲਾਂ ਵੀ ਦੋ ਤਿੰਨ ਦਫਾ ਇਦਾਂ ਹੋ ਚੁੱਕਾ ਹੈ। ਅਗਰ ਆਪਾਂ ਇਹਨੂੰ ਇਨਸਾਨੀਅਤ ਦੇ ਨਾਤੇ ਸਭ ਤੋਂ ਪਹਿਲਾਂ ਦੇਖੀਏ ਤੇ ਦੁਨੀਆ ਦਾ ਕੋਈ ਵੀ ਧਰਮ ਜਿਹੜਾ ਹੈ, ਕਿਸੇ ਵੀ ਬੰਦੇ ਨੂੰ ਇਸ ਗੱਲ ਦੀ ਇਜਾਜ਼ਤ ਨਹੀਂ ਦਿੰਦਾ ਕਿ ਉਹ ਕਿਸੇ ਵੀ ਧਰਮ ਦੇ ਸ਼ਰਧਾਲੂਆਂ ਦੇ ਉੱਤੇ ਕਿਸੇ ਵੀ ਤਰ੍ਹਾਂ ਦਾ ਕੋਈ ਬੰਦਾ ਅਟੈਕ ਕਰੇ। ਬਹੁਤ ਹੀ ਘਟੀਆ ਹਰਕਤ ਕਹਿ ਸਕਦੇ ਹਾਂ, ਕਾਇਰਤਾ ਵਾਲੀ ਹਰਕਤ ਕਹਿ ਸਕਦੇ ਹਾਂ ਤੇ ਅਸੀਂ Punjab ਦੇ ਸਮੂਹ ਮੁਸਲਿਮ ਭਾਈਚਾਰੇ ਵੱਲੋਂ ਇਹਦੀ ਨਿੰਦਾ ਕਰਦੇ ਹਾਂ ਤੇ ਔਰ ਸਰਕਾਰ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਜਦ ਕਦੀ ਵੀ ਕੋਈ ਧਾਰਮਿਕ ਪ੍ਰੋਗਰਾਮ ਜਾਂ ਯਾਤਰਾਵਾਂ ਹੁੰਦੀਆਂ ਤੇ ਉਹਦੇ ਢੁਕਵੇਂ ਪ੍ਰਬੰਧ ਹੋਣੇ ਚਾਹੀਦੇ ਤਾਂ ਕਿ ਇਦਾਂ ਦੀ ਸ਼ਰਾਰਤੀ ਸਾਜ਼ਿਸ਼ ਜਿਹੜੀ ਹੈ ਉਹ ਕਦੀ ਵੀ ਕਾਮਯਾਬ ਨਾ ਹੋਵੇ। ਔਰ ਦੂਜੇ ਪਾਸੇ ਸਰਵ ਧਰਮਾਂ ਦੇ ਲੋਕਾਂ ਨੂੰ ਮੈਂ ਇਹ ਵੀ ਕਹਿਣਾ ਚਾਹੁੰਦਾ ਕਿ ਜਿੰਨੇ ਵੀ ਆਤੰਕਵਾਦੀ ਗੁੱਟ ਨੇ, ਉਹਨਾਂ ਦਾ ਇੱਕੋ ਹੀ ਪੂਰੀ ਦੁਨੀਆ 'ਚ ਇੱਕੋ ਹੀ ਉਦੇਸ਼ ਹੈ ਕਿ ਉਹ ਲੋਕਾਂ 'ਚ ਪਾੜ ਪਾਉਣ, ਨਫ਼ਰਤ ਫੈਲਾਉਣ ਔਰ ਇਸ ਨਫ਼ਰਤ ਦੀ ਅੱਗ ਨੂੰ ਜ਼ਿਆਦਾ ਫੈਲਾਉਣ। ਤੇ ਆਪਾਂ ਜਿੰਨੇ ਵੀ ਲੋਕ ਹਾਂ ਭਾਰਤ ਦੇ, ਹਮੇਸ਼ਾ ਹੀ ਜਦ ਵੀ ਕਦੀ ਹਾਲਾਤ ਖਰਾਬ ਹੋਏ ਨੇ ਤੇ ਸਰਵ ਧਰਮਾਂ ਦੇ ਲੋਕਾਂ ਨੇ ਆਪਸ 'ਚ ਪਿਆਰ, ਮੁਹੱਬਤ ਤੇ ਸਾਂਝੀ ਦਾ ਸੰਦੇਸ਼ ਦਿੱਤਾ ਹੈ। ਤੇ ਜਦ ਵੀ ਕਦੀ ਐਸੀ ਔਕੜ ਆਵੇ, ਇੱਕ ਦੂਸਰੇ ਦੇ ਨਾਲ ਮੋਢੇ ਦੇ ਨਾਲ ਮੋਢਾ ਲਾ ਕੇ ਖੜਨਾ ਚਾਹੀਦਾ ਹੈ ਔਰ ਨਫ਼ਰਤ ਦੀ ਬਜਾਏ ਏਕਤਾ ਦੀ ਜਿਹੜੀ ਹੈ ਉਹ ਗੱਲ ਕਰਨੀ ਚਾਹੀਦੀ ਹੈ।